ਹਰ ਸਿੱਖ ਜਿਹੜਾ ਹੈ, ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਸਰਬਉੱਚ ਸਮਝਿਆ ਤੇ ਉਹਨਾਂ ਵਾਸਤੇ ਇਹ ਹੁਕਮ ਵੀ ਹੈ ਕਿ ਤਖਤ ਹੀ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਫੈਸਲੇ ਕਰਕੇ ਸਾਰੀ ਕੌਮ ਨੂੰ ਜਿਹੜਾ ਉੱਥੇ ਸੰਦੇਸ਼ ਦਿੱਤਾ ਜਾਂਦਾ ਹੈ ਤੇ ਆਦੇਸ਼ ਜਾਰੀ ਕੀਤੇ ਜਾਂਦੇ। ਜਦੋਂ ਵੀ ਕਦੀ ਅਵਗਿਆ ਹੋ ਜੇ, ਜਦੋਂ ਵੀ ਕੋਈ ਗਲਤੀ ਹੋ ਜੇ, ਕੌਮ ਦੇ ਵਿੱਚ ਕੋਈ ਦੁਬਿਧਾ ਪੈ ਜੇ, ਹਮੇਸ਼ਾ ਕੌਮ ਜਿਹੜੀ ਹੈ ਉਹ ਤਖਤ ਵੱਲ ਵੇਖਦੀ ਹੈ। ਸੋ ਉੱਥੇ ਪਿਛਲੇ ਸਮਿਆਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਸੀ, ਕੋਈ ਸਾਡੀ ਅਵਗਿਆ ਹੋਈ ਸੀ, ਉਹਦੇ ਕਰਕੇ ਉੱਥੇ 2 ਦਸੰਬਰ ਨੂੰ ਫੈਸਲੇ ਕੀਤੇ ਗਏ ਔਰ ਸਾਰਿਆਂ ਨੇ ਗੱਲ ਮੰਨ ਕੇ ਉੱਥੇ ਜੋ ਸੇਵਾ ਵੀ ਲੱਗੀ, ਸਜ਼ਾ ਵੀ ਲੱਗੀ, ਤਨਖਾਹ ਵੀ ਲੱਗੀ, ਉਹ ਭੁਗਤ ਕੇ ਗਏ। ਪਰ ਬੜਾ ਦੁੱਖ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਤੁਸੀਂ ਇਹ ਮੰਨ ਵੀ ਗਏ ਹੋ, ਸੇਵਾ ਵੀ ਤੁਸੀਂ ਕਰ ਲਈ ਹੈ, ਜੋ ਉੱਥੇ ਤਨਖਾਹ ਲੱਗੀ ਸੀ ਉਹ ਵੀ ਭੁਗਤ ਲਈ ਹੈ, ਹੁਣ ਤੁਹਾਨੂੰ ਕੀ ਲੋੜ ਪਈ ਹੈ ਕਿ ਤੁਸੀਂ ਇਹ ਕਹਿੰਦੇ ਕਿ ਮੈਂ ਤਾਂ ਉੱਥੇ ਸਾਰਾ ਕੁਝ ਝੂਠ ਹੀ ਕਹਿ ਦਿੱਤਾ ਸੀਗਾ? ਮਤਲਬ ਮੰਨਿਆ ਇਸ ਕਰਕੇ ਸੀਗਾ ਕਿ ਮੈਂ ਆਪਣੀ ਝੋਲੀ 'ਚ ਪਾ ਲਿਆ। ਫਿਰ ਜੇ ਤੁਸੀਂ ਝੂਠ ਹੀ ਬੋਲਣਾ ਸੀ ਉੱਥੇ ਜਾ ਕੇ, ਤਾਂ ਝੂਠ ਉੱਦਾਂ ਬੋਲ ਦਿੰਦੇ ਵੀ ਮੈਂ ਨਹੀਂ ਕੀਤਾ, ਉਹ ਵੀ ਝੂਠ ਹੀ ਸੀਗਾ। ਵੀ ਜੇ ਤੁਸੀਂ ਕਹਿੰਦੇ ਕਿ ਮੈਂ ਨਹੀਂ ਕੀਤਾ, ਤਾਂ ਉੱਥੇ ਜਾ ਕੇ ਕਹਿ ਦਿੰਦੇ ਵੀ ਮੈਂ ਨਹੀਂ ਕੀਤਾ। ਜੇ ਝੂਠ ਹੀ ਬੋਲਣਾ ਸੀਗਾ। ਤੇ ਬੜਾ ਦੁੱਖ ਹੈ ਇਸ ਗੱਲ ਦਾ ਕਿ ਐਡੀ ਵੱਡੀ ਸਰਵਉੱਚ ਸੰਸਥਾ ਨੂੰ ਵੀ ਜਾ ਕੇ ਵੀ ਅਸੀਂ ਉੱਥੇ ਝੂਠ ਬੋਲੀਏ। ਸੋ ਅੱਜ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ, ਇਹ ਜਿਹੜਾ ਇਸ ਵੇਲੇ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੇ ਬਿਲਕੁਲ ਅਸੀਂ ਤੁਹਾਨੂੰ ਸਾਰੇ ਬੰਦੇ, ਕਿਹਨੂੰ ਬੰਦੇ ਬਣਾਓਗੇ? ਤਖਤਾਂ ਦੇ ਜਥੇਦਾਰਾਂ ਨੇ ਤੁਹਾਨੂੰ ਉੱਥੇ ਆਦੇਸ਼ ਜਾਰੀ ਕੀਤਾ ਸੀਗਾ। ਜੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਤੁਸੀਂ ਚੈਲੰਜ ਕਰ ਰਹੇ ਹੋ, ਜੇ ਤਖਤਾਂ ਨੂੰ ਚੈਲੰਜ ਕਰ ਰਹੇ ਹੋ, ਤੇ ਕਿੱਥੇ ਕਿਹੜੀ ਜਗ੍ਹਾ ਤੇ ਅਸੀਂ ਜਾ ਕੇ ਫੈਸਲੇ ਕਰਾਂਗੇ? ਸੋ ਬੜਾ ਅਫਸੋਸ ਹੈ ਜੀ, ਸਾਰੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ।
ਮਾਘੀ ਕਾਨਫਰੰਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।
ਦੇਖੋ ਜੀ, ਕਾਨਫਰੰਸਾਂ ਕਰਨ ਨਾ ਕਰਨ, ਉਹ ਉਹਨਾਂ ਦੀ ਵੱਖਰੀ ਗੱਲ ਹੈ, ਪਰ ਉਹਨਾਂ ਨੂੰ ਚਾਹੀਦਾ ਸੀ ਪਹਿਲਾਂ ਉੱਥੇ ਅਸਤੀਫੇ ਦਿੰਦੇ, ਮਨਜ਼ੂਰ ਕਰਾਉਂਦੇ, 7 ਮੈਂਬਰੀ ਕਮੇਟੀ ਜਿਹੜੀ ਸੀ ਉਹ ਆਪਣੀ ਭਰਤੀ ਸ਼ੁਰੂ ਕਰਦੀ, ਅਸੀਂ ਸਾਰੇ ਭਰਤੀ ਕਰਦੇ, ਕਿਉਂਕਿ ਇਸ ਤੇ ਤਿਆਰ ਹਾਂ ਭਰਤੀ ਕਰਨ ਵਾਸਤੇ। ਉਹ ਕਿਉਂ ਨਹੀਂ ਚਾਹੁੰਦੇ ਕਿ ਅਕਾਲੀ ਦਲ ਜਿਹੜਾ ਤਕੜਾ ਹੋਵੇ? ਕਿਉਂ ਨਹੀਂ ਚਾਹੁੰਦੇ ਕਿ ਪੁਨਰ ਸੁਰਜੀਤ ਹੋ ਕੇ ਤੇ ਅਸੀਂ ਸਾਰੇ ਫਿਰ ਉਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੀਏ?
ਬੀਬੀ ਜੀ,
ਸ਼ਾਇਦ ਉਹਨਾਂ ਨੂੰ ਇੱਕੋ ਹੀ ਹੈ ਕਿ ਮੇਰੀ ਪ੍ਰਧਾਨਗੀ ਇਕੱਲੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ।
ਨਵੀਂ ਪਾਰਟੀ ਦੀਆਂ ਗੱਲਾਂ ਹੋ ਰਹੀਆਂ ਨੇ ਜੀ ਅੰਮ੍ਰਿਤਪਾਲ ਹੋਰਾਂ ਦੇ ਫਾਦਰ ਸਾਹਿਬ ਦੇ ਵੱਲੋਂ, ਕਿਵੇਂ ਦੇਖਦੇ ਹੋਗੇ?
ਚਲੋ ਹਰ ਕੋਈ ਆਜ਼ਾਦ ਹੈ ਜੀ, ਜੋ ਮਰਜ਼ੀ ਕਰੇ, ਅਸੀਂ ਕਿਸੇ ਨੂੰ ਕੀ ਕਹਿ ਸਕਦੇ। ਹਰ ਸਿੱਖ ਜਿਹੜਾ ਹੈ, ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਸਰਬਉੱਚ ਸਮਝਿਆ ਤੇ ਉਹਨਾਂ ਵਾਸਤੇ ਇਹ ਹੁਕਮ ਵੀ ਹੈ ਕਿ ਤਖਤ ਹੀ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਫੈਸਲੇ ਕਰਕੇ ਸਾਰੀ ਕੌਮ ਨੂੰ ਜਿਹੜਾ ਉੱਥੇ ਸੰਦੇਸ਼ ਦਿੱਤਾ ਜਾਂਦਾ ਹੈ ਤੇ ਆਦੇਸ਼ ਜਾਰੀ ਕੀਤੇ ਜਾਂਦੇ। ਜਦੋਂ ਵੀ ਕਦੀ ਅਵਗਿਆ ਹੋ ਜੇ, ਜਦੋਂ ਵੀ ਕੋਈ ਗਲਤੀ ਹੋ ਜੇ, ਕੌਮ ਦੇ ਵਿੱਚ ਕੋਈ ਦੁਬਿਧਾ ਪੈ ਜੇ, ਹਮੇਸ਼ਾ ਕੌਮ ਜਿਹੜੀ ਹੈ ਉਹ ਤਖਤ ਵੱਲ ਵੇਖਦੀ ਹੈ। ਸੋ ਉੱਥੇ ਪਿਛਲੇ ਸਮਿਆਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਸੀ, ਕੋਈ ਸਾਡੀ ਅਵਗਿਆ ਹੋਈ ਸੀ, ਉਹਦੇ ਕਰਕੇ ਉੱਥੇ 2 ਦਸੰਬਰ ਨੂੰ ਫੈਸਲੇ ਕੀਤੇ ਗਏ ਔਰ ਸਾਰਿਆਂ ਨੇ ਇਹ ਗੱਲ ਮੰਨ ਕੇ ਉੱਥੇ ਜੋ ਸੇਵਾ ਵੀ ਲੱਗੀ, ਸਜ਼ਾ ਵੀ ਲੱਗੀ, ਤਨਖਾਹ ਵੀ ਲੱਗੀ, ਉਹ ਭੁਗਤ ਕੇ ਗਏ। ਪਰ ਬੜਾ ਦੁੱਖ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਤੁਸੀਂ ਇਹ ਮੰਨ ਵੀ ਗਏ ਹੋ, ਸੇਵਾ ਵੀ ਤੁਸੀਂ ਕਰ ਲਈ ਹੈ, ਜੋ ਉੱਥੇ ਤਨਖਾਹ ਲੱਗੀ ਸੀ ਉਹ ਵੀ ਭੁਗਤ ਲਈ ਹੈ, ਹੁਣ ਤੁਹਾਨੂੰ ਕੀ ਲੋੜ ਪਈ ਹੈ ਕਿ ਤੁਸੀਂ ਇਹ ਕਹਿੰਦੇ ਕਿ ਮੈਂ ਤਾਂ ਉੱਥੇ ਸਾਰਾ ਕੁਝ ਝੂਠ ਹੀ ਕਹਿ ਦਿੱਤਾ ਸੀਗਾ? ਮਤਲਬ ਮੰਨਿਆ ਇਸ ਕਰਕੇ ਸੀਗਾ ਕਿ ਮੈਂ ਆਪਣੀ ਝੋਲੀ 'ਚ ਪਾ ਲਿਆ। ਫਿਰ ਜੇ ਤੁਸੀਂ ਝੂਠ ਹੀ ਬੋਲਣਾ ਸੀ ਉੱਥੇ ਜਾ ਕੇ, ਤਾਂ ਝੂਠ ਉੱਦਾਂ ਬੋਲ ਦਿੰਦੇ ਵੀ ਮੈਂ ਨਹੀਂ ਕੀਤਾ, ਉਹ ਵੀ ਝੂਠ ਹੀ ਸੀਗਾ। ਵੀ ਜੇ ਤੁਸੀਂ ਕਹਿੰਦੇ ਕਿ ਮੈਂ ਨਹੀਂ ਕੀਤਾ, ਤਾਂ ਉੱਥੇ ਜਾ ਕੇ ਕਹਿ ਦਿੰਦੇ ਵੀ ਮੈਂ ਨਹੀਂ ਕੀਤਾ। ਜੇ ਝੂਠ ਹੀ ਬੋਲਣਾ ਸੀਗਾ ਤੇ ਬੜਾ ਦੁੱਖ ਹੈ ਇਸ ਗੱਲ ਦਾ ਕਿ ਐਡੀ ਵੱਡੀ ਸਰਵਉੱਚ ਸੰਸਥਾ ਨੂੰ ਵੀ ਜਾ ਕੇ ਵੀ ਅਸੀਂ ਉੱਥੇ ਝੂਠ ਬੋਲੀਏ। ਸੋ ਅੱਜ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ, ਇਹ ਜਿਹੜਾ ਇਸ ਵੇਲੇ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੇ ਬਿਲਕੁਲ ਅਸੀਂ ਤੁਹਾਨੂੰ ਸਾਰੇ ਬੰਦੇ ਕਿਹਨੂੰ ਬੰਦੇ ਬਣਾਓਗੇ? ਤਖਤਾਂ ਦੇ ਜਥੇਦਾਰਾਂ ਨੇ ਤੁਹਾਨੂੰ ਉੱਥੇ ਆਦੇਸ਼ ਜਾਰੀ ਕੀਤਾ ਸੀਗਾ। ਜੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਤੁਸੀਂ ਚੈਲੰਜ ਕਰ ਰਹੇ ਹੋ, ਜੇ ਤਖਤਾਂ ਨੂੰ ਚੈਲੰਜ ਕਰ ਰਹੇ ਹੋ, ਤੇ ਕਿੱਥੇ ਕਿਹੜੀ ਜਗ੍ਹਾ ਤੇ ਅਸੀਂ ਜਾ ਕੇ ਫੈਸਲੇ ਕਰਾਂਗੇ? ਸੋ ਬੜਾ ਅਫਸੋਸ ਹੈ ਜੀ, ਸਾਰੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ।
ਮਾਘੀ ਕਾਨਫਰੰਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।
ਦੇਖੋ ਜੀ, ਕਾਨਫਰੰਸਾਂ ਕਰਨ ਨਾ ਕਰਨ ਉਹ ਉਹਨਾਂ ਦੀ ਵੱਖਰੀ ਗੱਲ ਹੈ, ਪਰ ਉਹਨਾਂ ਨੂੰ ਚਾਹੀਦਾ ਸੀ ਪਹਿਲਾਂ ਉੱਥੇ ਅਸਤੀਫੇ ਦਿੰਦੇ, ਮਨਜ਼ੂਰ ਕਰਾਉਂਦੇ, 7 ਮੈਂਬਰੀ ਕਮੇਟੀ ਜਿਹੜੀ ਸੀ ਉਹ ਆਪਣੀ ਭਰਤੀ ਸ਼ੁਰੂ ਕਰਦੀ, ਅਸੀਂ ਸਾਰੇ ਭਰਤੀ ਕਰਦੇ, ਕਿਉਂਕਿ ਇਸ ਤੇ ਤਿਆਰ ਹਾਂ ਭਰਤੀ ਕਰਨ ਵਾਸਤੇ। ਉਹ ਕਿਉਂ ਨਹੀਂ ਚਾਹੁੰਦੇ ਕਿ ਅਕਾਲੀ ਦਲ ਜਿਹੜਾ ਤਕੜਾ ਹੋਵੇ? ਕਿਉਂ ਨਹੀਂ ਚਾਹੁੰਦੇ ਕਿ ਪੁਨਰ ਸੁਰਜੀਤ ਹੋ ਕੇ ਤੇ ਅਸੀਂ ਸਾਰੇ ਫਿਰ ਉਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੀਏ?
ਬੀਬੀ ਜੀ,
ਸ਼ਾਇਦ ਉਹਨਾਂ ਨੂੰ ਇੱਕੋ ਹੀ ਹੈ ਕਿ ਮੇਰੀ ਪ੍ਰਧਾਨਗੀ ਇਕੱਲੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ।
ਨਵੀਂ ਪਾਰਟੀ ਦੀਆਂ ਗੱਲਾਂ ਹੋ ਰਹੀਆਂ ਨੇ ਜੀ ਅੰਮ੍ਰਿਤਪਾਲ ਹੋਰਾਂ ਦੇ ਫਾਦਰ ਸਾਹਿਬ ਦੇ ਵੱਲੋਂ, ਕਿਵੇਂ ਦੇਖਦੇ ਹੋਗੇ?
ਚਲੋ ਹਰ ਕੋਈ ਆਜ਼ਾਦ ਹੈ ਜੀ, ਜੋ ਮਰਜ਼ੀ ਕਰੇ, ਅਸੀਂ ਕਿਸੇ ਨੂੰ ਕੀ ਕਹਿ ਸਕਦੇ।
ਧੰਨਵਾਦ।